ਇਹ ਅੰਜੀਰ ਦਾ ਬੂਟਾ?
ਹਾਂਜੀ ਹਾਂ।
ਲੈ ਵੀ ਦੇਖੋ, ਅੰਜੀਰ ਲੱਗੀ ਮਿੱਤਰੋ। ਕਿੰਨੇ ਦਾ ਇਹ ਅੰਜੀਰ ਦਾ ਬੂਟਾ ਇੱਕ?
350।
ਇਹ ਕਿੰਨੇ ਟਾਈਮ ਦੇ ਬੂਟੇ ਆ ਤੇਰੇ?
ਇਹ ਹੁੰਦਾ ਜੀ ਸਾਲ ਸਾਲ ਦੇ।
ਅੱਛਾ।
ਹਾਂਜੀ।
ਕਈ ਵੀਰ ਕਹਿੰਦੇ ਨੇ ਬੜੇ ਨੂੰ ਲੱਗਦੇ ਆ, ਦੇਖ ਲੈ, ਛੋਟੇ ਛੋਟੇ ਨੂੰ ਅੰਜੀਰ ਲੱਗੀ ਹੋਈ ਹੈ।
ਇਹ 100 ਦੀਆਂ ਤਿੰਨ।
ਬੋਤਲ ਹੈਗੀ।
145।
ਦੁਬਾਰਾ ਬੋਲ।
98, ਅਮਰਪਾਲੀ ਜੀ, 98145 64433।
ਰਿਹਾਇਸ਼ ਕਿੱਥੇ ਤੇਰੀ?
ਮਲੇਰਕੋਟਲਾ।
ਮਲੇਰਕੋਟਲਾ ਆ। ਬਾਈ ਨੇ ਕਾਰਡ ਵੀ ਦੇ ਦਿੱਤਾ ਆਪਾਂ ਨੂੰ, ਮਿਲੋ ਯਾਰ ਇਹਨੂੰ। ਇਹਦੇ ਕੋਲ ਵਧੀਆ ਬੂਟੇ ਨੇ।
ਜੀਰੀ ਲੱਗੀ ਪਿਛਲੇ ਸਾਲ ਵੀ ਸਾਰੀ ਪਾਰ।
ਆ ਅੰਜੀਰ ਦੇ ਕੱਢ ਦੋ ਬੂਟੇ। ਵੀ ਮਿੱਤਰੋ, ਆਪਾਂ ਨੇ ਕਢਾਏ ਨੇ ਤੋਂ ਦੋ ਬੂਟੇ ਅੰਜੀਰ ਦੇ ਲਏ ਨੇ। ਚੱਲ ਚੱਲ, ਪਾ ਦੇ।